ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬੱਚਿਆਂ ਦੇ ਸਕੂਲੋਂ ਆਉਣ ਤੋਂ ਪਹਿਲਾਂ ਉਹਨਾਂ ਨੂੰ ਪਕੌੜੇ ਬਣਾ ਕੇ ਦੇਵਾਂਗੇ। ਨਾਲ ਤਾਂ ਮਿਰਚਾਂ ਵਾਲੇ ਪਕੌੜੇ ਬਣਾ ਕੇ ਦੇਵਾਂਗੇ, ਨਾਲੇ ਜੀ ਗੋਭੀ ਵਾਲੇ ਪਕੌੜੇ ਬਣਾ ਕੇ ਦੇਵਾਂਗੇ। ਚਾਹ ਨਾਲ ਲਾ ਕੇ ਖਾ ਲੈਣਗੇ। ਆਉਣ ਵਾਲੇ ਹੀ ਹੈਗੇ, 3 ਵੱਜਣ ਵਾਲੇ ਹੀ ਹੈਗੇ ਇਹ। 3, 3:30 ਆ ਜਾਂਦੇ ਹੈਗੇ।
ਉਹ ਦੂਜੀ ਕਰਦ ਕਿੱਥੇ ਲੋਹੇ ਦੀ, ਪਤਾ ਹੁਣ?
ਲੋਹੇ ਦੀ ਕਰਦ ਤਾਂ ਉਹ ਪਈ ਸੀ ਬਾਲਟੀ ਕੋਲ।
ਮੈਂ ਆਲੂ ਗ੍ਰਾਈਂਡ ਕਰ ਦੇਣਾ।
ਟਾਈਮ ਵੀ ਥੋੜਾ ਰਹਿੰਦਾ, ਫਟਾਫਟ ਬਣਾ ਦਿੰਦੇ।
ਹੂੰ। ਮੈਂ ਲੱਗੀ ਇਹਨਾਂ ਮਿਰਚਾਂ ਨੂੰ ਪਾੜ ਕੇ ਵਿੱਚੋਂ ਉਹ ਕੱਢ ਲੈਣੇ ਤੂੰ।
ਪਹਿਲਾਂ ਆਲੂ ਵੀ ਗ੍ਰਾਈਂਡ ਕਰਨੇ ਪੈਣਗੇ।
ਨਾ, ਹੱਥਾਂ ਨਾਲ ਹੀ ਕਰ ਲਈ।
ਇਹ ਉਹ ਕੱਚੇ ਹੈਗੇ, ਕੱਚੇ ਹੈਗੇ ਆਲੂ।
ਹੈਂ? ਹੱਥਾਂ ਨਾਲ ਹੀ ਕਰ ਲਈ।
ਹੱਥਾਂ ਨਾਲ ਨਹੀਂ ਤੋੜਨਾ। ਇਹ ਰਿੱਝਦੇ ਜਿਹੇ ਘੱਟ ਆ ਗਏ, ਕੱਚੇ ਪੱਟੇ ਵੀ ਆ ਇਹ ਆਲੂ ਹਨਾ।
ਬੀਬੀ, ਹਾਂ। ਲੋਹੇ ਦੀ ਕਰਦ ਦੂਜੀ ਪਤਾ ਕਿੱਥੇ ਹੈਗੀ?
ਲੋਹੇ ਦੀ ਕਰਦ ਮੰਮੀ ਉਹ ਬਾਲਟੀਆਂ ਕੋਲੇ ਪਈ ਐ।
ਜਿਹੜੀ ਲੱਕੜ ਦੇ ਮੁੱਠੇ ਵਾਲੀ ਆ ਕਰਦੇ ਲੋਹੇ ਦੇ ਹੁੰਦੇ ਨੇ।
ਲੱਕੜ ਦੇ।
ਲੱਕੜ ਦੇ ਮੁੱਠੇ ਵਾਲੀ।
ਲੈ ਪਾਲਕ ਡੂੰਗਰ
ਅੰਨ।
ਆਉਂਗੇ ਪਕੌੜਿਆਂ ਚ।
ਪਤਾ ਨਹੀਂ। ਇੱਥੇ ਰੱਖ ਦੇ ਕੋਲੇ ਤੋਂ ਕੱਢ ਲਾਂਗੇ। ਪੱਤੇ ਜੇ ਵਾਧੂ ਨੇ, ਥੋੜੇ ਜਿਹੇ ਪੱਤੇ ਪਾ ਲੈ।
ਥੋੜਾ ਜਿਹਾ ਮੇਥੀ ਪਾ
ਆ ਇੱਥੇ ਧਰ ਦੇ ਵਿੱਚ। ਇਹ ਉਹ ਚ ਪਾ ਲੂ, ਉਹ ਚ ਧਰ ਦੇ।
ਵਧੀਆ ਵਾਸਨਾ। ਕੀ ਕਹਿੰਦੇ ਸੀ ਬੋਲਾ ਮੇਰੀ ਸੁਣੋ।
ਦੂਜੀ ਕਰ ਦੇ ਨੇ ਉਹ ਲੱਕੜ ਦੇ ਮੁੱਠੇ।
ਉਹ ਬਾਲਟੀ ਕੋਲੇ ਡਿੱਗੀ ਪਈ ਹੈ ਮੰਮੀ ਕਰਦ। ਇੱਧਰ ਉਹ ਪਈ ਹੈ। 10 ਮਿੰਟਾਂ ਨੂੰ ਆ ਜਾਣਗੇ, 10 ਮਿੰਟਾਂ 'ਚ।
ਹੁਣ ਤਾਂ ਅਮਨ ਖਤਮ ਹੋਇਆ ਪਿਆ ਸੋ। ਪਹਿਲਾਂ ਵਿਆਹਾਂ 'ਚ ਸਾਰਾ ਦਿਨ ਪਿੰਡ 'ਚ ਬਰਾਤ ਆਉਂਦੀ ਹੁੰਦੀ, ਸਾਰਾ ਦਿਨ ਆਲੂ ਚਿਰਾਈ ਜਾਂਦੇ ਹਲਵਾਈ।
ਹੋਰ।
ਆਲੂ ਗੁਲਾਬ ਜਾਮਣਾਂ ਦੀਆਂ ਗੋਲੀਆਂ ਵੱਟਦੇ ਹੁੰਦੇ।
ਹੁਣ ਤਾਂ ਠੇਕਾ ਕਰ ਲੈਂਦੇ ਵਿਆਹ।
ਠੇਕਾ ਵੀ ਹੋ ਜਾਂਦਾ ਗਾ ਤੇ ਉੱਥੇ ਮਠਿਆਈ ਪੈਲਸ 'ਚ ਬਣੀ ਬਣਾਈ ਲਿਆਉਂਦਾ ਅਗਲਾ।
ਵਧੀਆ ਗੱਲ ਹੈਗੀ।
ਉਹਨਾਂ ਨਹਿਰ ਦਾ ਪਾਣੀ ਲਿਆਉਂਦੇ, ਨਹਿਰ ਦੇ ਪਾਣੀ ਨਾਲ ਬਣਾਉਂਦੇ।
ਕੋਈ ਖਾਂਦਾ ਹੀ ਨਹੀਂ ਮਿੱਠਾ। ਨਾ ਹੀ ਕੋਈ ਮਿੱਠਾ ਇੰਨਾ ਖਾਵੇ।
ਨਾ ਹੀ ਕੋਈ ਮਿੱਠਾ ਬੋਲੇ।
ਮਿੱਠਾ ਤਾਂ ਪਤਾ ਹੀ ਹੈ। ਆਲੂ ਥੋੜੀ ਕੱਟਣਗੇ
ਆਲੂ ਆ ਭਰ ਲੈਂਦੇ ਆ,
ਕਿਉਂਕਿ ਜੋ ਤੁਹਾਨੂੰ ਤਾਂ ਗੋਭੀ ਵਾਲੇ ਤੇ ਆਹੀ ਵੱਧ ਖਾਣਗੇ।
ਪੰਜ ਚਾਰ ਕੱਟ ਲੈਂਦੇ, ਕੋਈ ਆ ਜਾਂਦਾ ਫਿਰ ਔਖਾ ਹੋ ਜਾਂਦਾ।
ਗੁੱਗਲੂ ਨੂੰ ਭੇਜ ਦਾਂਗੇ ਥੋੜ੍ਹੇ ਜਿਹੇ।
ਹੂੰ।
ਗੁੱਗਲੂ ਨੂੰ ਭੇਜ ਦਾਂਗੇ।
ਹੂੰ।
ਮੈਨੂੰ ਦੂਜੀ ਕਰਦ ਫੜਾਈ।
ਇੱਕ ਨਾਲ ਦੇ ਸਾਰੀ ਚੀਰ ਲੈਣੇ ਫਿਰ।
ਦੂਜੀ ਕਰਦ। ਦੂਜੀ ਕਰਦ।
ਹੂੰ।
ਮਿਰਚਾਂ ਨੂੰ ਪਾੜ ਕੇ।
ਜਿਹੜੀ ਆ ਗੋਭੀ ਤੇ ਆ ਨਾ, ਆਹ ਕੱਢਣੇ ਤਾਂ ਬੇਸਣ ਗਿੱਲਾ ਕਰਕੇ ਭਿਉਂ ਕੇ ਕੱਢ ਲਈ।
ਹੂੰ।
ਤੇ ਜਿਹੜੇ ਆਹ ਨੇ ਵਿੱਚ ਹੀ ਰਲਾ ਕੇ ਮਾੜਾ ਸਿੱਟਾ ਲਾ ਕੇ ਸਾਰੇ ਇਕੱਠੇ ਕਰ। ਜਿਹੜਾ ਗੈਸ ਸਾਹਮਣੇ, ਗੈਸ ਤੇ ਅੱਗ ਥੋੜੀ ਹੁੰਦੀ ਹੈ, ਵਧੀਆ ਨਹੀਂ ਬਣਦੀ।
ਆ ਚੁੱਲ੍ਹੇ ਤੇ ਬਣਾਵਾਂਗੇ, ਛੇਤੀ ਬਣ ਜਾਣਗੇ।
ਹਾਂ, ਜਾਂ ਤਾਂ ਭੱਠੀ ਹੋਵੇ ਜਾਂ ਚੁੱਲ੍ਹਾ ਹੋਵੇ।
ਨਾ, ਗੈਸ ਤੇ ਆ ਚੁੱਲ੍ਹੇ ਤੇ ਬਣਾ ਲਾਂਗੇ, ਛੇਤੀ ਬਣ ਜਾਣਗੇ।
ਤੇ ਮੈਂ ਹੋਰ ਲਿਆ ਕੇ ਦੇਵਾਂ ਪਤਲੀ ਲੱਕੜ ਕੋਈ। ਬਾਲੇ ਜਿਹੇ ਗਲੇ ਹੋਏ ਨਿਕਲਦਾ ਬਾਲਾ ਰੱਖਦਾ।
ਹਾਂ।
ਮੈਂ ਚੀਰਦਾ ਫਿਰ ਲਿਆ ਕੇ ਦਿੰਦਾ।
ਆਉਣ ਸਾਰਾ ਤਾਂ ਬਾਹਲੀ ਕਾਹਲੀ ਕਰਨਗੇ।
ਫਿਰ ਕਹਿਣਗੇ ਛੇਤੀ ਦੇ ਮੰਮੀ, ਛੇਤੀ ਫੜਾ ਮੈਨੂੰ, ਪਕੌੜੇ ਖਾਣੇ ਨਹੀਂ ਮੈਂ।
ਚਾਹ ਚਾਹ ਚਾਹ।
ਦੋ ਦੋ ਨਾ ਬਾਹਲੀ ਬਾਹਲੀ ਆ।
ਮਿਰਚਾਂ ਦੀਆਂ ਆਪਾਂ ਚਾਰ ਪਾਉਣ ਨੂੰ ਲਿਆਂਦੀਆਂ ਸੀਗੀਆਂ, ਦੇਖ ਲੈ।
ਫਰਿੱਜ 'ਚ ਖਰਾਬ ਨਹੀਂ ਹੁੰਦੀ ਚੀਜ਼ ਹੈ ਨਾ।
ਪਹਿਲਾਂ ਮੈਨੂੰ ਅੱਜ ਸੀਗਾ ਐਂ ਵੀ ਇਹਨਾਂ ਦਾ ਚਾਰ ਬਣਾ ਦੂੰਗੀ ਤੜਕੇ।
ਚੱਲ ਹੋਰ ਲੈ ਲੈਣਾ, ਮੈਂ ਦੂਜੀਆਂ ਪਾਵਾਂਗੇ ਜਿਹੜੀਆਂ ਹੋਣਗੀਆਂ ਨਵੇਂ ਰਿਵਾਜ ਦੀਆਂ, ਉਹ ਰੁੱਤ ਦੇ ਹਿਸਾਬ ਵਾਲੀਆਂ।
ਇਹ ਬਾਹਲੀ ਕੌੜੀ ਤਾਂ ਨਹੀਂ ਹੋਣੀ ਵੀ?
ਕੇਰਾ ਵਿੱਕੀ ਦੀ ਮੰਮੀ ਨੇ ਚਾਰ ਭੇਜਿਆ ਸੀ ਉਹਨੇ, ਮਿੱਠਾ ਵੀ ਮਿਰਚਾਂ ਜਿਹੀਆਂ ਪਾ ਕੇ ਕਿਵੇਂ ਦੀ ਨਾ, ਵਧੀਆ ਬਹੁਤ ਸਵਾਦ ਸੀ ਨਾ।
ਮਿੱਠਾ ਉਹਦੇ ਵਾਲਾ ਸੀ, ਲਾਲ ਮਿਰਚਾਂ ਦਾ ਚਾਰ ਸੀਗਾ, ਖੰਡ ਵਾਲੀ ਪਾ ਕੇ ਬਣਾਇਆ ਹੋਇਆ ਸੀ।
ਹੂੰ। ਕਿਵੇਂ?
ਮਿੱਠਾ ਮਿੱਠਾ ਚਾਰ ਸੀਗਾ ਮਿਰਚਾਂ ਦਾ।
ਅੱਛਾ।
ਚਾਰ ਪਾ ਕੇ ਹਨਾ।
ਜਿਹੜਾ ਦੀਪਕ ਢਾਬੇ ਤੇ ਹੁੰਦਾ ਆਪਣੇ, ਉਹ ਨਿੰਬੂ ਲਾਏ ਨੇ ਦੋ ਬੂਝੇ ਹੁਣ, ਜਿਹੜੇ ਬੂਟੇ ਨੀ ਲਾਏ ਨਵੇਂ, ਉਹਨਾਂ ਤੋਂ ਲੁਧਿਆਣੇ ਤੋਂ ਲਿਆਏ ਨੇ ਯੂਨੀਵਰਸਿਟੀ ਚੋਂ।
ਹੂੰ। ਹਾਂ। ਕਹਿੰਦੀ ਸੀ ਉਹ ਗੁਗਲੀ, ਕਹਿੰਦੀ ਵੀ ਮੈਂ ਕਿਹਾ ਅੱਜ ਬੂਟਿਆਂ ਵਾਲਾ ਭਾਈ ਆਇਆ ਸੀ ਦੇਖਣ ਉਹ ਬੂਟੇ ਵੀ ਚੱਲ ਪਏ ਕਿ ਨਾ।
ਹੂੰ।
ਕਹਿੰਦੀ ਭੈਣੇ ਅਸੀਂ ਬੂਟੇ ਲਵਾਉਣੇ ਸੀਗੇ, ਸਾਡੇ ਘਰੇ ਭੇਜਣਾ ਸੀਗਾ ਭਾਈ।
ਵੀ ਜਿੰਮੀ ਨੇ ਰੋਟੀ ਖਾ ਲਈ ਤੇ ਅੱਜ ਇਹਨੂੰ ਹੁਣ ਬੰਨਿਆ ਘੱਟ ਕਰਾਂਗੇ, ਇਹਨੂੰ ਖੁੱਲਾ ਛੱਡਿਆ ਕਰਾਂਗੇ।
ਅਜੇ ਨੂੰ ਮੈਂ ਪਾਣੀ ਪੂਣੀ ਧਰਤਾ ਸੀ, ਨਹੀਂ ਤਾਂ ਇਹ ਆਉਣ ਵਾਲੇ ਹੈਗੇ ਬਸ।
ਆਉਣਗੇ ਉਹਨੇ।
ਆਉਣ ਵਾਲੀ ਨੇ ਜਵਾਕ ਦਾ।
3:10 ਤੇ ਆ ਜਾਂਦੇ ਹੈਗੇ ਉਹ। ਨੱਬਲੀ ਤਾਂ ਬੱਸ ਆ ਗਈ ਉਹਨਾਂ ਦੀ।
ਇਹ ਤਾਂ ਵਗ ਗਿਆ ਪਿੰਡ ਆ ਨਾ ਨਾਨਕੀ ਆਪਦੇ ਰਾਜ ਕਿੱਦੇ ਉਹਦੇ ਪੇਪਰ ਹੋ ਗਏ?
ਕੌਣ? ਕੌਣ ਆ ਗਿਆ ਤਾਂ? ਨਾ, ਪੇਪਰ ਤਾਂ ਇਹਨਾਂ ਦੇ 24 ਤਰੀਕ ਤੋਂ ਖਤਮ ਆ ਗਈ, ਹਲੇ ਪਤਾ ਨਹੀਂ।
ਇਹ ਦੇਖਿਆ ਤਾਂ ਹੈ ਨਹੀਂ, ਆਪਣੇ ਘਰੇ ਨਹੀਂ ਯਾਰ।
ਮਨ ਕੱਲ ਹੱਥ ਨਹੀਂ ਆਇਆਗਾ।
ਨਾਨਕੀ ਵਗ ਗਏ।
ਨਾਨਕੀ ਵੱਜ ਸੀ ਅੱਜ ਆ ਗਈ।
ਸਪੀਟਾਂ ਪੂਰੀਆਂ ਤੇ ਨੇ ਆ ਜਾ ਰੇ।
ਟਾਈਮ ਦਾ ਕਿੰਨਾ ਫਰਕ ਪੈ ਗਿਆ ਕਿ ਤੈਨੂੰ ਕਦੋਂ ਆ ਗਈ।
ਪੇਪਰ ਕਿਵੇਂ ਲਾਲ ਮੂੰਹ ਕਰੀ ਜਾਂਦੇ ਹੈਂ?
ਧੁੱਪ ਵਾਲੀ।
ਹਲੇ ਤਾਂ ਕੋਟ ਨਹੀਂ ਪਾ ਕੇ ਗਈ।
ਹੁਣ ਤੁਹਾਡਾ ਗਰਮੀ ਹੋਣ ਲੱਗੀ ਪੁੱਤ, ਰੁੱਤ ਬਦਲ ਗਈ।
ਹੋਰ
ਤੜਕੇ ਨਾਲ ਪੂਰੀ ਠੰਡ, ਅੱਜ ਧੁੰਦ ਸੀ ਪੂਰੀ ਜਦੋਂ ਮੈਂ ਖੇਤ ਗਿਆ, ਪੂਰੀ ਧੁੰਦ ਹੈ।
ਗਰਮੀ ਹੁੰਦੀ ਆ ਹੁਣ ਤਾਂ, ਆ ਬੱਦਲਾਂ ਦੀ ਗਰਮੈਸ਼ ਆ ਗਈ। ਕੱਲ ਕਿੰਨੀ ਸੀ ਬੱਦਲ ਬਾਈ।
ਖਾਏ ਨੀ ਪਕੌੜੇ?
ਚਾਹ ਦੇ ਨਾਲ ਹੀ ਖਾ ਲਈ ਚੰਗਾ ਪਤਾ।
ਖੜ ਜਾਓ, ਚਾਹ ਖੜ ਕੇ ਵੀ ਉਹ ਨਹੀਂ ਆਇਆ ਦੂਜਾ।
ਉਹ ਤਾਂ ਅੰਦਰ ਨੂੰ ਵਗ ਗਿਆ।
ਹੈ?
ਪਕੌੜੇ ਖਾਏਗਾ?
ਪਕੌੜੇ ਬਣਾਉਣੀ ਮੰਮੀ।
ਹਾਂ, ਚਾਹ ਨਾਲ ਹੀ ਲਿਆ ਦੂੰ।
ਮਿਰਚਾਂ ਵਾਲੇ, ਆਲੂ ਵਾਲੇ, ਗੋਭੀ ਵਾਲੇ।
ਬਹਿ ਜਾ। ਪੇਪਰ
ਪੇਪਰ ਬਹੁਤ ਵਧੀਆ ਹੋਇਆ ਯਾਰ।
ਮੰਮਾ, ਅੱਜ ਮੈਂ ਦਾ ਪੇਪਰ
ਰਾਤ
ਕੱਲ ਦੀ ਛੁੱਟੀ ਹੈਗੀ ਤੁਹਾਨੂੰ ਕੱਲ ਦੀ?
ਹੋਇਆ ਹੈ। ਨਾ, ਕੱਲ ਰਿਵੀਜ਼ਨ ਆ ਮੰਮਾ।
ਰਿਵੀਜ਼ਨ ਸਕੂਲ ਲੱਗੂਗਾ?
ਸਕੂਲ ਲੱਗੂਗਾ
14 ਨੂੰ ਵੀ ਰਿਵੀਜ਼ਨ ਆ ਸਾਡੀ।
ਅੱਛਾ, ਪੇਪਰ ਕਿਤਨੇ ਖਤਮ ਆ?
ਹਾਂ। ਪੇਪਰ ਬਸ ਸਾਡੇ ਹੋ ਜਾਣਗੇ 15 ਨੂੰ।
ਤੋ ਸਕੂਲ ਲੱਗੂਗਾ ਨੂੰ।
ਹਾਂ।
ਚਲ ਭਾਈ,
ਅੱਛਾ।
ਰਿਵੀਜ਼ਨ ਆ ਸਾਡੀ ਤਾਂ।
ਕਿਆ?
ਮੈਂ ਮੱਥਾ ਟੇਕ ਆਉਣਾ ਜੋਗੀ ਪੀਰ ਬਾਬੇ ਦੇ, ਉਹਨਾਂ ਦੀ ਛੁੱਟੀ ਹੈ।
ਮੇਲਾ ਕੱਲ ਨੂੰ?
ਨਾ ਨਾ,
ਮੇਲਾ ਤਾਂ ਅਗਲੇ ਮਹੀਨੇ ਭਰੂਗਾ ਯਾਰ।
ਹੈਗਾ ਤਾਂ ਮੇਲਾ ਹੀ ਹੈ ਇਹ ਵੀ ਚੌਥ ਦਾ, ਤੀਜ ਆ ਕਿ ਤੀਜ?
ਚੌਥ ਦਾ ਮਹੀਨੇ ਵਾਲਾ ਆ ਗਿਆ ਨਾ।
ਸਾਰਾ ਸਮਾਨ ਆਪਣਾ ਤਿਆਰ ਕਰਕੇ ਰੱਖ ਲਿਆ ਜੀ ਆਪਾਂ। ਤੇਲ ਆਪਣਾ ਹੋ ਗਿਆ ਗਰਮ ਆ, ਬਸ ਹੁਣ ਆਪਾਂ ਪਕੌੜੇ ਕੱਢ ਕੇ ਬੱਚਿਆਂ ਨੂੰ ਦੇ ਦਾਂਗੇ, ਚਾਹ ਨਾਲ ਖਾ ਲੈਣਗੇ।
ਤੇ ਹੁਣ ਆਪਾਂ ਬਣਾਵਾਂਗੇ ਪਕੌੜੇ। ਪਹਿਲਾਂ ਬਣਾਵਾਂਗੇ ਮਿਰਚ ਵਾਲੇ ਪਕੌੜੇ। ਆਲੂ ਉਬਾਲ ਕੇ ਪਹਿਲਾਂ ਮਿਰਚਾਂ ਭਰ ਲਈਆਂ ਸੀਗੀਆਂ ਬੇਸਨ ਦੇ ਵਿੱਚ, ਫਿਰ ਲੂਣ ਮਿਰਚ ਰਲਾ ਲਿਆ ਸੀਗਾ ਜੀ।
ਆਉਣੇ ਬਣ ਗਏ।
ਬਸ 1 ਮਿੰਟ ਲੱਗੂ।
ਇਹ ਆਪਣੇ ਕਿਹੜਾ ਹੋਰ ਕੱਢਣੇ ਪੈਣਗੇ ਵੱਢ ਕੇ।
ਹਾਂ, ਕੇਰਾਂ ਵੱਢ ਕੇ ਇਹਨਾਂ ਨੂੰ ਦੁਬਾਰੇ ਕਰ ਤਲ ਲਾਂਗੇ।
ਹਾਂ ਹਾਂ ਬਾਈ, ਹਾਂ ਆ ਕੇ ਮੈਂ ਦੇਖਦਾ ਯਾਰ।
ਆਹ ਦੇਖੋ ਜੀ,
10 ਭਰ ਲਊਂਗਾ।
ਮਿਰਚ ਪਕੌੜਾ ਕਹਿੰਦੇ ਆ ਇਹਨਾਂ ਨੂੰ। ਕਰ ਲਿਆ ਪਤਾ ਇੱਕ ਨਹੀਂ ਤੂੰ ਭੱਜ ਕੇ ਕਰਦ ਚੱਕ ਲਿਆ। ਆ ਹੋ ਗਏ ਜੀ ਤਿਆਰ। ਦੇਖੋ, ਇਹ ਮਿਰਚਾਂ ਨੂੰ ਕੱਟ ਕੇ ਵਿਚਾਲਿਓਂ ਬਾਅਦ ਵਿੱਚ ਉਹ ਕੀਤਾ ਗਾ ਜੀ, ਪਾਏ ਹੈਗੇ।
ਕਿਵੇਂ ਗੱਲ?
ਬਹੁਤ ਸਵਾਦ ਨੇ, ਬਹੁਤ ਟੇਸਟੀ ਨੇ, ਖਾਓ ਤੁਸੀਂ ਵੀ।
ਅੱਜ ਕੋਈ ਯਾਦ ਚੇਤੇ ਵੀ ਨਹੀਂ, ਪਕੌੜਿਆਂ ਦਾ ਵਿੱਢੋਂ ਹੀ ਲੱਗ ਗਿਆ।
ਹਾਂ, ਇਹ ਕਿਵੇਂ ਬਣਾ ਲਿਆ ਮੰਨੇ ਬਿੰਦ ਚ ਹੀ ਹੁਣ ਰਲੇ ਲਿਖੇ ਤੇ ਹਨਾ। ਮਿਰਚਾਂ ਕਹਿ ਦਿਨਾਂ ਦੀਆਂ ਲਿਆਂਦੀਆਂ ਪਈਆਂ ਵੀ ਅੱਜ ਬਣਾਵਾਂਗੇ, ਕੱਲ੍ਹ ਬਣਾਵਾਂਗੇ।
ਅੱਜ ਤਾਂ ਅਮਨ ਦੇ ਵੀ ਐ ਪਤਾ ਸੀ ਵਿੱਚ ਪਕੌੜੇ ਬਣਾ, ਮੈਂ ਉਹੀ ਸਲਾਹ ਜੀ ਬਣ ਗਈ ਇੱਕੇ ਲੱਗਤੀ।
ਬਹੁਤ ਵਧੀਆ ਬਣੇ ਨੇ।
ਕਹਿੰਦੇ ਚੱਲ ਜਵਾਕ ਕਹਿੰਦੇ ਸਕੂਲੋਂ ਆ ਖਾ ਲੈਣੇ, ਪੇਪਰ ਹੁੰਦੇ ਨੇ ਵੀ ਕੋਈ ਚੀਜ਼ ਬਣਾ।
ਇਹ ਭਾਲਦੇ ਨੇ ਕੁਛ ਨਾ ਕੁਛ ਫਿਰ। ਹੂੰ।
ਪੇਪਰਾਂ 'ਚ ਬਣਾ ਦੇ, ਕਹਿੰਦੇ ਚੱਲ ਹੁਣ।
ਚੱਲ ਵਿਚਾਰਿਆਂ ਦੇ ਪੇਪਰ ਵਧੀਆ ਹੋ ਜਾਂਦੇ ਨੇ ਭਾਈ ਬਹਾਨੇ ਨਾਲ।
ਉਧਰੋਂ ਮੱਝਾਂ ਆਪਣੀਆਂ ਪਕਾ ਦਾ ਸੰਨੀ ਖਾਣ ਲੱਗ ਗਏ, ਆਪਾਂ ਪਕੌੜਿਆਂ ਤੇ ਹੋ ਗਏ।
ਸਵਾਦ ਬਣੇ ਨੇ, ਪੋਲੇ ਨੇ, ਪੋਲੇ ਪੋਲੇ ਨੇ।
ਅੱਜ ਤਾਂ ਵੀ ਤੜਕੇ ਮੈਂ ਸੁਨੇਹਾ ਚੋਲਿਆਂ ਦੀ ਮੈਂ ਸੁਨੇਹਾ ਮਿਲ ਜਾਣਗੀਆਂ ਨਾ। ਇਹਦਾ ਹੀ ਔਖਾ ਹੈਗਾ ਸੋ ਤੋਕੜ ਦਾ, ਦੂਜੀ ਦਾ
ਮਿਲ ਜਾਣਗੇ, ਮਿਲ ਪੈਣਗੀਆਂ।
ਦਾਣਾ ਬਾਹਲਾ ਭਾਲਦੀਆਂ ਨੇ, ਫੇਰ ਮਿਲਦੀਆਂ ਸੁਨੇਹਾ।
ਦਾਣਾ ਖਾ ਕੇ ਵੀ ਨਹੀਂ ਮਿਲਦੀਆਂ, ਪਤਾ ਨਹੀਂ ਕੀ ਹੋਇਆ। ਦਾਣਾ ਤਾਂ ਹੁਣ ਹੀ ਪੈਂਦਾ ਉਹਨਾਂ ਨੂੰ।
ਬਾਹਲਾ ਦਾਣਾ ਪੈਂਦਾ, ਹੁਣ ਤਾਂ ਬੋਰੀਆਂ ਤੇ ਬੋਰੀਆਂ ਉੱਡੀ ਜਾਂਦੀਆਂ ਜੀ, ਤੀਜੇ ਦਿਨ ਬੋਰੀ ਉੱਡ ਜਾਂਦੀ ਹੈ। ਕਿਵੇਂ ਗੱਲ ਨੀਤੂ? ਹਲਵਾਈ ਸਾਹਿਬ ਪਰੇਸ਼ਾਨ ਹੋਏ ਪਏ ਨੇ। ਤੇ ਹੁਣ ਲਾ ਲਿਆ ਇਕੱਠੀ ਬੇਸਣ ਗੋਭੀ ਦਾ, ਇਕੱਠੀ ਕਰ ਲੈ, ਇਕੱਠੀ ਕਰ ਲਾ।
ਇਕੱਠੀ ਕਰ ਲੈਂਦੇ ਆ।
ਮਿਕਸੀ ਚੱਲਣ ਦੇ, ਮਿਕਸ ਪਕੌੜਾ
ਆਲੂ ਗੋਭੀ ਵਾਲੀ ਮਿਕਸੀ ਬਣਾ ਦਿੰਦੇ ਜੀ, ਸੇਕ ਹੀ ਵਾਲਾ ਗਾ।
ਸੇਕ ਫੇਰ ਹੀ ਬਣਨਗੇ ਫਿਰ, ਥੋੜੇ ਸੇਕ ਦੇ ਸਵਾਦ ਨਹੀਂ ਬਣਦੇ ਵਧੀਆ।
ਮੈਨੂੰ ਤਾਂ ਬਾਹਲੀ ਇਧਰੋਂ ਸੇਕ ਲੱਗਦਾ।
ਮੈਂ ਮੇਰੇ ਦੋਸਤ ਨੂੰ ਦੇ ਕੇ ਆਉਣੇ ਥੋੜੇ ਜਿਹੇ ਕੱਢ ਦੂੰ। ਉਹ ਦੇਖ ਲੈ, ਕਹਿੰਦਾ ਕੀ ਲਈ ਨਾ ਮਰੀਜ਼, ਮੈਂ ਕਿਹਾ ਪਕੌੜੇ ਬਣਾ, ਕਹਿੰਦਾ ਮੈਨੂੰ ਦੇ ਥੋੜੇ ਜਿਹੇ। ਉਹ ਗੂਲੀ ਕਹਿੰਦੇ ਨਹੀਂ ਬਣਾਏ ਹੋਣੇ ਬਣਾਉਂਦੇ ਹੁੰਦੇ।
ਹੋਰ।
ਐ ਹੈ।
ਬਹੁਤ ਸਵਾਦ ਨੇ, ਗੋਲੇ ਗੋਲੇ ਨੇ। ਉਹ ਨਹੀਂ ਇਹ ਜਿਹੇ ਸਵਾਦ ਹੁੰਦੇ ਜਿਹੜੇ ਤੁਸੀਂ ਮੱਝਾਂ ਜਾਂਦਾ।
ਉਹਦਾ ਅਰਾਰੋਟ 20 ਰੁਪਏ ਕਿਲੋ ਵਾਲੇ ਚ ਬਣਾਏ ਹੁੰਦੇ ਨੇ, ਵੇਸਣ 100 ਰੁਪਏ ਕਿਲੋ।
ਉਹਨਾਂ ਨਾਲ ਕਣਕ ਦੇ ਆਟੇ ਦੇ ਹੁੰਦੇ ਹੋਣਗੇ ਉਹ ਤਾਂ ਨਾ।
ਨਹੀਂ ਤਾਂ ਰੰਗ ਪਾਉਣਾਗੇ ਇਹਨਾਂ 'ਚ ਲਾਲ ਜਿਹੇ ਖਾਣੇ ਜੀ।
ਰਹਿਣ ਦੇ।
ਕਾਹੀਂ ਖਾ ਲਓਗੇ?
ਇੱਕ ਤਾਂ ਬੀਬੀ ਗੱਲ ਮੰਨਣੀ ਪਊ, ਜਿਹੜੇ ਆਲੂ ਕੱਚੇ ਪੱਟੇ ਹੁੰਦੇ ਨੇ ਆਪਣੇ ਕੋਲ ਖਾਈ ਜਾਂਦੇ, ਵਧੀਆ ਨਹੀਂ ਹੁੰਦੇ।
ਹੋਰ।
ਜਿਹੜੇ ਆਲੂ ਹੁਣ ਪੱਟਣਗੇ, ਉਹ ਆਪਾਂ ਦੋ ਬੱਠਲ ਬਰੇਤੀ ਦੇ ਦੇਵਾਂ, ਬਰੇਤੀ ਦੇ ਦੱਬਾਂਗੇ ਲਿਆ ਕੇ।
ਲਿਆ ਕੇ ਵੀ।
ਐਵੇਂ ਇਕੱਠੇ ਉਦੋਂ ਇੰਨੇ ਆਲੂ ਲੈ ਲਏ।
ਨਹੀਂ, ਦੋ ਬੱਠਲ ਬਰੇਤੀ ਲਿਆ ਕੇ ਖੁੰਝੇ 'ਚ ਦੱਬ ਦਾਂਗੇ।
ਹਾਂ, ਠੰਡੀ ਹੁੰਦੀ ਹੈ।
ਜਾ ਕੱਕਾ ਰੇਤਾ ਉਹ ਬਾਹਰਲੇ ਘਰ, ਘਰ ਵਾਲਾ ਬਾਹਰਲੇ ਘਰੇ ਪਿਆ, ਦੇਖਿਆ ਹੀ ਪਾਣੀ ਛਿੜਕਦਾ ਮੈਂ।
ਹੂੰ। ਹੂੰ। ਚਿੱਟਾ ਰੇਤਾ ਵਧੀਆ ਰਹਿੰਦਾ। ਕਮਰੇ 'ਚ ਖੂੰਜੇ 'ਚ ਉਹਦਾ।
ਹੂੰ।
ਆਲੂ ਤਾਂ ਰੋਜ਼ ਤੇ ਵਿਕਣੇ ਹੁੰਦੇ, ਥੋੜੇ ਜਿਹੇ ਲੈ ਲਏ ਬਸ, ਇਕੱਠੇ ਨਾ ਲਵੇ।
ਨਹੀਂ, ਉਵੇਂ ਲਿਆਉਣਾ ਆ। ਹੁਣ ਰਣਜੀਤ ਭੱਟੀ ਲਾਲ ਆਲੂ ਉਹਨਾਂ ਨੂੰ ਲਿਆ ਕੇ ਦੱਬਾਂਗੇ ਸ਼ਾਮ ਕੇ, ਲਿਆ ਕੇ ਲਾਲ ਆਲੂ ਖੁੰਝੇ ਦੱਬ ਦਾਂਗੇ, ਉੱਤੇ ਪਾ ਦਾਂਗੇ ਬਰੇਤੀ, ਬਰੇਤੀ ਖਰਾਬ ਨਹੀਂ ਹੁੰਦੇ, ਵਿੱਚ ਰਲਾ ਕੇ ਪਾ ਢੱਕ ਦੇ ਉੱਤੋਂ।
ਹਾਂ।
ਠੰਡਾ ਹੁੰਦਾ ਰੇਤਾ।
ਇੱਕ ਵੀ ਸੱਤ ਵਾਲਾ ਪੱਖਾ ਇੱਧਰ ਪਿਆ, ਉੱਧਰ ਲਵਾ ਦਈਏ ਕਮਰੇ 'ਚ।
ਲਾ ਦੇ।
ਹੁਣ ਬਣਾਵਾਂਗੇ ਜੀ ਆਪਾਂ ਆਲੂ ਗੋਭੀ ਵਾਲੇ।
ਮੈਂ ਗੇਟ ਲਵਾ ਦੇ ਉਹਨੂੰ, ਲੋਹੇ ਦੇ ਲਵਾ ਦੇ।
ਗੇਟ ਅੱਜ ਮੈਂ ਜਾਣਾ ਸੀ, ਮੈਂ ਕਿੱਥੇ ਜਾਣਾ ਸੀ ਭਗਵੰਤ ਕੋਲੇ, ਇਹ ਵੈਪਰ ਲਵਾਉਣਾ ਸਾਈਡ ਦਾ, ਨਾਲੇ ਹਲ ਕਢਾ ਕੇ ਆਉਣਾ ਸੀ।
ਹੂੰ। ਅੱਛਾ, ਹਲ ਕਢਾਇਆ?
ਕਢਾ ਕੇ ਕਿੱਥੇ ਆ, ਜਾਇਆ ਨਹੀਂ ਆ ਬੀਬੀ, ਟਰਾਂਸਫਾਰਮ ਲਾਉਣ ਲੱਗ ਕੇ ਤੂੰ ਧਨੌਲੇ ਵਗ ਗਈ, ਕੰਮ ਹੀ ਵਾਲੇ ਹੋ ਗਏ ਘਰੇ, ਗਾਜਰਾਂ ਪੱਟਣ ਵਗ ਗਿਆ, ਟਰਾਂਸਫਾਰਮ ਲਿਆ, ਉਧਰ ਮਸ਼ੀਨ ਧੋਤੀ ਦੇ ਗਈ ਹੋਣੀ ਤੂੰ।
ਮਸ਼ੀਨ ਤਾਂ ਨਹੀਂ।
ਫਿਰ ਪਾਣੀ ਪੂਣੀ ਛਿੜਕੀ ਆਈ, ਬਸ ਟਾਈਮ ਲੰਘ ਗਿਆ।
ਹੁਣ ਕਢਾਇਆ?
ਫਿਰ ਭਨੇਈ ਇਹਨੇ ਫੋਨ ਕਰਤਾ ਬਿਜਲੀ ਵਾਲਿਆਂ ਨੇ, ਕਹਿੰਦੇ ਤਾਰ ਲੈ ਜਾ ਭਾਈ।
ਪਕੌੜੇ ਖਾ ਕੇ ਹੁਣ ਕਢਾਇਆ? ਚਲੋ ਵਧੀਆ, ਪਾ ਦੇ ਹੁਣ ਆ ਤਾਂ ਗਏ।
ਪਰਸੋਂ ਚੌਥੇ ਨੂੰ ਪਾਉਣਗੇ, ਉਹ ਰਾਮ ਕਪੈਨਾਂ ਮਾਰਨ ਗਿਆ ਹੋਇਆ ਜਿਹੜਾ ਬਿਜਲੀ ਵਾਲਾ ਦੂਜਾ ਪ੍ਰਾਈਵੇਟ, ਕਹਿੰਦਾ ਸੀ ਆਪ ਪਾ ਕੇ ਜਾਵਾਂ ਮੈਂ, ਤੁਸੀਂ ਪਾ ਕੇ ਜਾਓ।
ਹੋਰ।
ਤੇ ਨਾਲੇ
ਐਤਕੀ ਮੱਕੀ ਉਨੀ ਵੀ ਬੀਜਾਂਗੇ ਕਿ ਵੱਧ ਬੀਜਾਂਗੇ?
ਮੱਕੀ ਦੇ 2.5 ਕਿੱਲੇ, ਤਿੰਨ ਵੀ 2.5 ਕਿੱਲੇ ਬੀਜਾਂਗੇ,
ਢਾਈ। ਅੱਗੇ ਕਿੰਨੇ ਸੀ?
ਪਰ 2 ਕਿੱਲੇ ਤੋਂ ਘੱਟ ਦੀ 8 ਵਿੱਘੇ ਦੀ ਪਰਸੋਂ।
ਢਾਈ ਕਿੱਲੇ
2.5 ਕਿੱਲੇ ਨਾਲ ਆਪਣਾ ਸਾਲ ਭਰ ਦਾ ਪੂਰਾ ਵਧੀਆ ਸਰ ਜੂ। ਕਿਉਂ ਆਪਾਂ ਤੂੜੀ ਅੱਧਰੀ ਨਾ ਹੁਣ ਅੱਧਰੀ ਤੂੜੀ ਪਾ ਕੇ ਫਿਰ ਆਪਣਾ ਸਾਲ ਭਰ ਸਰ ਜੂ, ਐਤਕੀ 9 ਮਹੀਨੇ
ਉਹ ਤਾਂ ਇਹ ਵੀ ਬਹੁਤ ਆ, ਇੰਨਾ ਕੁ ਵੀ ਬਹੁਤ ਸੀ ਚਾਰ ਤਾਂ।
ਨਹੀਂ, ਝੋਟੀਆਂ ਵੱਡੀਆਂ
ਤੂੜੀ ਤਾਂ ਇੰਨੀ
ਸਰੂਗਾ ਇਹਦਾ।
ਹੋ ਜਾਣ।
ਸਸਤੀ ਹੈਗੀ, ਤੂੜੀ ਵਾਲੀ ਸਸਤੀ ਆ।
ਹੈ ਅਸੀਂ ਕਹਿੰਦੇ ਆ ਫਿਰ। ਨਾਲੇ
ਤੂੜੀ ਨੂੰ ਤਾਂ ਕੋਈ ਪੁੱਛਦਾ ਨਹੀਂਗਾ।
ਨਾਲੇ ਉਹ ਹੈ ਸੰਨੀ ਨਾਲ ਵਧੀਆ ਗੋਹਾ ਗਾ ਬੜਾ ਗੰਦ ਨਹੀਂ ਪਾਉਂਦੇ, ਬਸ ਹਰੇ ਨਾਲ ਮੋਕਣੀ ਮਾਰੀ ਜਾਂਦੇ ਨੇ। ਆਹ ਕੱਟੀਆਂ ਸੰਨੀ ਨਾਲ ਹੀ ਪਲ ਗਈਆਂ ਆਪਣੀਆਂ, ਵਧੀਆ ਖਾਂਦੀਆਂ ਚਾਰ
ਹੋਰ।
ਜੇ ਵੱਡੀਆਂ ਹੋ ਜਾਣਗੀਆਂ, ਉਹ ਝੋਟੀਆਂ ਬਣ ਗਈਆਂ।
ਚਰਵਾ ਕੇ।
ਇਹ ਗਾਹਾਂ ਨੂੰ ਵੀ ਕੁੜੇ ਡਬਲ ਹੋ ਜਾਣੀ ਸਾਲ ਬਾਅਦ ਹਨਾ। ਇਹਨਾਂ ਨੂੰ ਆਪਾਂ ਪਾਊਡਰ ਪਾਉਣੋਂ ਹਟਦੇ ਨਹੀਂ ਜੀ, ਪਾਊਡਰ ਹੀ ਪਾਈ ਜਾਵਾਂ।
ਜਦੋਂ ਮਨਜੋਤ ਦੀ ਬਹੂ ਨੇ ਆਉਣਾ, ਉਦੋਂ ਵਧੀਆ ਮੈਸਾਂ ਹੋ ਜਾਣਗੀਆਂ ਉਹ ਦੁੱਧ ਦੇਣ ਵਾਲੀਆਂ।
ਉਹਨਾਂ ਦਾ 10 10 ਝੋਟੀਆਂ ਹੋਰ ਦੇ ਦੇਣਗੀਆਂ ਇਹ।
ਨਾ ਜਿਹੜੀਆਂ ਕੱਟੀਆਂ ਪਾਲੀਆਂ ਵੀ ਆਪਣੀਆਂ।
ਇਹ ਕਿੱਥੇ?
ਕਿਉਂ?
ਇਹ ਤਾਂ ਚੌਥੇ ਪੰਜਵੇਂ ਸੂਏ ਹੋ ਜਾਣਗੀਆਂ, ਬੁੜੀਆਂ ਹੋ ਜਾਣਗੀਆਂ ਉਦੋਂ।
ਬੁੜੀਆਂ ਕਿੱਧਰ ਨਹੀਂ ਹੁੰਦੀਆਂ।
ਜੋਤ ਨੂੰ 23 24 ਸਾਲ, 24 ਸਾਲ ਦੇ ਨੂੰ ਵਿਆਹ।
ਮੈਂ ਦੱਸ ਆ ਜੀ ਆਪਣਾ ਪਕੌੜਿਆਂ ਦਾ ਲਾਸਟ ਪੂਰਾ ਗਾ। ਤੇ ਜਿਹੜੇ ਮੇਰੇ ਵਿਊਵਰ ਹੈ ਤੇ ਜਿਹਨੇ ਖਾਣੇ ਆ ਤਾਂ ਖਾ ਸਕਦੇ ਆ ਜੀ ਪਕੌੜੇ। ਤੇ ਆਪਣੀ ਇਹ ਵੀਡੀਓ ਬਸ ਇੰਨੀ ਹੋਈ, ਆਪਾਂ ਕੱਲ ਨੂੰ ਮਿਲਾਂਗੇ ਨਵੇਂ ਬਲੌਗ ਦੇ ਨਾਲ। ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਕਰਿਓ ਵਧੀਆ ਵਧੀਆ।